ਅਸੀਂ ਰੋਸ ਪ੍ਰਦਰਸ਼ਨ ਇਸ ਚੀਜ਼ ਦਾ ਕਰ ਰਹੇ ਹਾਂ ਕਿ ਜੋ ਸੈਂਟਰ ਸਰਕਾਰ ਨੇ ਇਹ ਕਾਲੇ ਕਾਨੂੰਨ ਪਾਸ ਕੀਤਾ, ਜਿਹੜਾ ਕਿ ਡਰਾਈਵਰ ਦੇ ਕਿਸੇ ਵੀ ਐਕਸੀਡੈਂਟ ਤੇ ਮਤਲਬ ਨੁਕਸਾਨ ਹੋਣ ਤੇ ਦਸ ਸਾਲ ਦੀ ਸਜ਼ਾ ਉਹਨੂੰ ਤੇ ਜੁਰਮਾਨਾ ਕੀਤਾ ਗਿਆ।
ਇਹ ਬਾਈ ਜੀ, ਜਿਹੜਾ ਅਮਿਤ ਸ਼ਾਹ ਜੀ ਨੇ, ਬੀਜੇਪੀ ਸਰਕਾਰ ਨੇ ਜੋ ਕਾਨੂੰਨ ਲਾਗੂ ਕੀਤੇ, ਕਾਲੇ ਕਾਨੂੰਨ ਲਾਗੂ ਕੀਤੇ ਆ, ਅਸੀਂ ਅੱਜ ਸਾਰੇ ਡਰਾਈਵਰ ਵੀਰ ਇਕੱਠੇ ਹੋਏ ਆ। ਉਸ ਕਾਨੂੰਨ ਨੂੰ ਰੱਦ ਕਰਾਉਣ ਦੇ ਵਿੱਚ ਸਾਡਾ ਭਾਈਚਾਰਾ ਡਰਾਈਵਰ ਏਕਤਾ ਜਿੰਦਾਬਾਦ।
ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਹੋਇਆ ਸ਼ੁਰੂ। ਪੂਰੇ ਦੇਸ਼ ਦੇ ਵਿੱਚ ਡਰਾਈਵਰ ਭਾਈਚਾਰੇ ਦੇ ਵੱਲੋਂ ਨਵੇਂ ਆਏ ਕਾਨੂੰਨ ਹਿੱਟ ਐਂਡ ਰਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉੱਥੇ ਹੀ ਹੁਣ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਇਸ ਨਵੇਂ ਬਣੇ ਕਾਨੂੰਨਾਂ ਦਾ ਵਿਰੋਧ ਵੇਖਣ ਨੂੰ ਮਿਲਿਆ। ਸ੍ਰੀ ਮੁਕਤਸਰ ਸਾਹਿਬ ਦੇ ਮਲੌਟ ਰੋਡ ਦੇ ਟੈਕਸੀ ਯੂਨੀਅਨ ਤੇ ਮਹਿੰਦਰਾ ਪਿਕਅਪ ਯੂਨੀਅਨ ਦੇ ਡਰਾਈਵਰਾਂ ਵੱਲੋਂ ਇਹਨਾਂ ਨਵੇਂ ਕਾਨੂੰਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਡਰਾਈਵਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੋ ਨਵੇਂ ਕਾਨੂੰਨ ਦੇ ਅਨੁਸਾਰ ਸਜ਼ਾ ਤੇ ਦਸ ਲੱਖ ਦਾ ਜੁਰਮਾਨੇ ਦੀ ਗੱਲ ਕੀਤੀ ਜਾ ਰਹੀ ਹੈ, ਉਸ ਦੇ ਖਿਲਾਫ ਸਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਡਰਾਈਵਰਾਂ ਨੇ ਕਿਹਾ ਕਿ ਡਰਾਈਵਰ ਦੀ ਇਨਕਮ ਬਾਰਾਂ ਤੋਂ ਪੰਦਰਾਂ ਹਜ਼ਾਰ ਹੈ ਤੇ ਜੇਕਰ ਰੱਬ ਨਾ ਕਰੇ ਅਜਿਹਾ ਐਕਸੀਡੈਂਟ ਹੁੰਦਾ ਵੀ ਹੈ ਤਾਂ ਦਸ ਲੱਖ ਦਾ ਜੁਰਮਾਨਾ ਕਿੱਥੋਂ ਭਰ ਸਕੇਗਾ? ਇਸ ਮਹਿੰਗਾਈ ਦੇ ਵਿੱਚ ਤਾਂ ਘਰ ਦਾ ਗੁਜ਼ਾਰਾ ਚਲਾਉਣਾ ਵੀ ਔਖਾ ਹੋਇਆ ਪਿਆ। ਜੇਕਰ ਉਸ ਵਿਅਕਤੀ ਨੂੰ ਬਚਾਉਣ ਦੀ ਖਾਤਰ ਡਰਾਈਵਰ ਉੱਥੇ ਰੁਕਦਾ ਹੈ ਤਾਂ ਭੀੜ ਉਸ ਨੂੰ ਕੁੱਟ-ਕੁੱਟ ਕੇ ਮਾਰ ਦੇਵੇਗੀ। ਡਰਾਈਵਰ ਨੇ ਕਿਹਾ ਕਿ ਸਰਕਾਰ ਨੂੰ ਜਲਦ ਤੋਂ ਜਲਦ ਇਹ ਕਾਨੂੰਨ ਵਾਪਸ ਲੈ ਲੈਣੇ ਚਾਹੀਦੇ ਨੇ, ਨਹੀਂ ਤਾਂ ਸਾਡੇ ਵੱਲੋਂ ਵੱਡੇ ਆਗੂਆਂ ਨਾਲ ਗੱਲਬਾਤ ਕਰ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪਵੇਗਾ। ਸ੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ, ਮੁਕਤਸਰ ਕਾਰ ਚਾਲਕ ਸੇਵਾ ਸੁਸਾਇਟੀ ਸ਼੍ਰੀ ਮੁਕਤਸਰ ਸਾਹਿਬ, ਤੇ ਮੈਂ ਇਸ ਸੰਸਥਾ ਦਾ ਜਨਰਲ ਸੈਕਟਰੀ ਹਾਂ ਡਿਸਟ੍ਰਿਕਟ।
ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅਸੀਂ ਰੋਸ ਪ੍ਰਦਰਸ਼ਨ ਇਸ ਚੀਜ਼ ਦਾ ਕਰ ਰਹੇ ਹਾਂ ਕਿ ਜੋ ਸੈਂਟਰ ਸਰਕਾਰ ਨੇ ਇਹ ਕਾਲੇ ਕਾਨੂੰਨ ਪਾਸ ਕੀਤਾ, ਜਿਹੜਾ ਕਿ ਡਰਾਈਵਰ ਦੇ ਕਿਸੇ ਵੀ ਐਕਸੀਡੈਂਟ ਤੇ ਮਤਲਬ ਨੁਕਸਾਨ ਹੋਣ ਤੇ ਦਸ ਸਾਲ ਦੀ ਸਜ਼ਾ ਉਹਨੂੰ ਤੇ ਜੁਰਮਾਨਾ ਕੀਤਾ ਗਿਆ, ਠੀਕ ਹੈ। ਉਸ ਚੀਜ਼ ਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਹੀ ਯੂਨੀਅਨ ਤੇ ਸ- ਬਹੁਤ ਹੋਰ ਸੰਸਥਾ ਨੇ ਸਾਡਾ ਸਾਥ ਦਿੱਤਾ ਤੇ ਉਹਦੇ ਵਿੱਚ ਰੋ- ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤਾਂ ਕਿ ਇਹ ਕਾਲੇ ਕਾਨੂੰਨ ਆ ਜਿਹੜੇ ਵਾਪਸ ਕੀਤੇ ਜਾਣ।
ਕੀ ਲੱਗਦਾ ਜੇਕਰ ਮੰਨ ਲਓ ਵੀ ਇਹ ਚੀਜ਼ ਆਪਣਾ ਕਰਨਾ ਸੀ ਜਾਂ ਦਸ ਲੱਖ ਦਾ ਜੁਰਮਾਨਾ ਭਾਰ ਭਰਿਆ ਜਾ ਸਕਦਾ ਡਰਾਈਵਰਾਂ?
ਨਹੀਂ ਭਰਿਆ ਜਾ ਸਕਦਾ ਜੀ, ਕਦੇ ਨਹੀਂ ਭਰਿਆ ਜਾ ਸਕਦਾ। ਜੇਕਰ ਦਸ ਲੱਖ ਭਰਨ ਦੇ ਯੋਗ ਹੋਵੇ ਜਾਂ ਦਸ ਲੱਖ ਉਸ ਡਰਾਈਵਰ ਕੋਲੇ ਹੈ, ਤਾਂ ਉਹਨੂੰ ਦਸ ਪੰਦਰਾਂ ਹਜ਼ਾਰ ਰੁਪਏ 'ਚ ਨੌਕਰੀ ਕਰਨ ਦੀ ਕੋਈ ਜ਼ਰੂਰਤ ਨਹੀਂ, ਕੋਈ ਆਪਣਾ ਬਿਜ਼ਨਸ ਵੀ ਕਰ ਸਕਦਾ, ਆਪਣਾ ਕੰਮਕਾਰ ਕਰ ਸਕਦਾ ਉਹ, ਫਿਰ ਇੰਨਾ ਰਿਸਕ ਜਿਹੜਾ ਨਹੀਂ ਲੈ ਸਕਦਾ ਉਹ।
ਉੱਧਰ ਉੱਥੇ ਮਤਲਬ ਬਚਾਉਣ, ਐਕਸੀਡੈਂਟ ਹੁੰਦਾ, ਬਚਾਉਣ ਦੀ ਡਰਾਈਵਰ ਕੋਸ਼ਿਸ਼ ਕਰਦਾ ਤੇ ਉੱਥੇ ਮਤਲਬ ਕੀ ਹਾਲਾਤ, ਮੰਨ ਲਓ ਕਿਹਨਾਂ ਕਾਰਨ ਬਚਣਾ ਪੈਂਦਾ?
ਉੱਥੇ ਹਾਲਾਤ ਮੇਨ ਇਹੀ ਬਣ ਜਾਂਦੇ ਆ ਜੀ, ਕਿਉਂਕਿ ਜਿਹੜੀ ਪਬਲਿਕ ਹੁੰਦੀ ਆ, ਉਸ ਸਿਚੁਏਸ਼ਨ ਜਿਹੜੀ ਹੁੰਦੀ ਆ, ਉਹਨੂੰ ਸਮਝਦੀ ਤਾਂ ਹੈ ਨਹੀਂ। ਉਹ ਹਮੇਸ਼ਾ ਹੀ, ਚਾਹੇ ਕੋਈ ਵੀ ਬੰਦਾ ਹੈਗਾ, ਉਹ ਡਰਾਈਵਰ ਨੂੰ ਜਾਂ ਕੰਡਕਟਰ ਨੂੰ ਉਹ ਕੁੱਟਣ ਦੇ ਮ- ਹੁੰਦੇ ਆ ਵੀ ਇਹ ਨੁਕਸਾਨ ਕੀਤਾ, ਐਕਸੀਡੈਂਟ ਜਾਣਬੁੱਝ ਕੇ ਕੀਤਾ। ਪਰ ਕਿਸੇ ਦਾ ਵੀ ਮਨ ਨਹੀਂ ਹੁੰਦਾ ਵੀ ਐਕਸੀਡੈਂਟ ਕੋਈ ਵੀ ਉਹ ਜਾਣਬੁੱਝ ਕੇ ਕਰੇ ਤੇ ਕਿਸੇ ਨੂੰ ਨੁਕਸਾਨ ਪਹੁੰਚਾਵੇ।
ਜੇਕਰ ਹਾਲਾਤਾਂ ਦੀ ਗੱਲ ਕਰੀਏ, ਮੰਨ ਲਓ ਕਿੰਨੇ ਕੁ ਹਾਲਾਤ ਡਰਾਈਵਰ ਦੇ ਵਿੱਚ?
ਜਿਹੋ ਜਿਹੇ ਹਾਲਾਤ ਨੇ ਅੱਜ ਦੇ ਸਮੇਂ ਦੇ ਵਿੱਚ?
ਹਾਲਾਤ ਤਾਂ ਦੇਖਦੇ ਜੀ, ਆਪਾਂ ਮੰਨਦੇ ਹਾਂ ਕਿ ਨੁਕਸਾਨ ਤਾਂ ਹਰ ਇੱਕ ਚੀਜ਼ ਦਾ ਹੈਗਾ ਹੀ ਇਹਦੇ ਵਿੱਚ, ਤੇ ਨਾ ਹੀ ਇਹਨਾਂ ਨੁਕਸਾਨ ਭਰ ਸਕਦਾ। ਜੇਕਰ ਇਹ ਮੰਨ ਲਓ ਸਰਕਾਰ ਸਾਡੀ ਗੱਲ ਨਹੀਂ ਮੰਨਦੀ, ਕਾਨੂੰਨ ਵਾਪਸ ਨਹੀਂ ਲੈਂਦੀ, ਤਾਂ ਹੋ ਸਕਦਾ ਅਸੀਂ ਬਾਹਰਲੀਆਂ ਸਟੇਟਾਂ ਦੇ ਨਾਲ ਸਹਿਮਤੀ ਕਰਕੇ ਸੈਂਟਰ ਤੱਕ ਪਹੁੰਚ ਕਰਾਂਗੇ।
ਕੋਈ ਇਹਨਾਂ ਨਾਲ ਅਹ, ਪੰਜਾਬ ਲੈਵਲ ਤੋਂ ਤੇ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਕੁਛ ਚੱਲ ਰਹੀ ਹੈ ਜੀ ਸਾਡੀ ਗੱਲਬਾਤ, ਜਿਸ ਤਰ੍ਹਾਂ ਜਿਸ ਦਿਨ ਵੀ ਕਲੀਅਰ ਹੋ ਜਾਂਦਾ, ਸਮਾਂ ਮਿਲਦਾ ਸਾਨੂੰ, ਤਾਂ ਇਕੱਠੇ ਹੋ ਕੇ ਅਸੀਂ ਜ਼ਰੂਰ ਰੋਸ ਪ੍ਰਦਰਸ਼ਨ ਜਿਹੜਾ ਦਿੱਲੀ ਤੱਕ ਪਹੁੰਚਾਵਾਂਗੇ।
ਇਹ ਵੀ ਕਿਹਾ ਜਾ ਰਿਹਾ ਕਿ ਮੰਨ ਲਓ ਹੁਣ ਫਿਲਹਾਲ ਹਜੇ ਕਾਨੂੰਨ ਲਾਗੂ ਨਹੀਂ ਹੋਏ, ਹਜੇ ਵੀ ਲਾਗੂ ਨਹੀਂ ਹੋਏ, ਵੀ ਗੱਲਬਾਤ ਚੱਲ ਰਹੀ ਹੈ।
ਦੇਖੋ, ਗੱਲ ਚੱਲ ਰਹੀ ਆ, ਜਦੋਂ ਉਹਨਾਂ ਨੇ ਇੱਕ ਵਾਰੀ ਐਲਾਨ ਕਰਤਾ ਜੀ, ਲਾਗੂ ਤਾਂ ਹੋ ਗਏ ਆ। ਜਿਵੇਂ ਕਿ ਪਿਛਲੇ ਸਮੇਂ ਤੋਂ ਆਪਾਂ ਦੇਖਿਆ ਸੀ ਕਿਸਾਨ ਅੰਦੋਲਨ ਦੇ ਵਿੱਚ ਉਹਨੇ ਕਿਸਾਨਾਂ ਪ੍ਰਤੀ ਚਲਾਇਆ ਸੀਗਾ, ਤੇ ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਹਜੇ ਨਹੀਂ ਹੋਇਆ, ਲੇਕਿਨ ਉਹਨਾਂ ਨੇ ਐਲਾਨ ਤਾਂ ਕਰ ਦਿੱਤਾ ਨਹੀਂ। ਤੇ ਜਦੋਂ ਵੀ ਕੋਈ ਗੱਲਬਾਤ ਹੁੰਦੀ ਤਾਂ ਉਹਨਾਂ ਨੇ ਐਕਸ਼ਨ ਤਾਂ ਲੈਣਾ ਹੀ ਲੈਣਾ, ਕਿਉਂਕਿ ਉਹਨਾਂ ਨੇ ਆਪਣਾ ਵੱਲੋਂ ਸੱਚੇ ਹੋਣਾ ਕਿ ਇਸ ਤੇ ਕਾਨੂੰਨ ਲਾਗੂ ਕਰਤਾ ਜੀ।
ਕੀ ਨਾਮ?
ਬਾਈ ਜੀ, ਮੇਰਾ ਨਾਮ ਦਵਿੰਦਰ ਸਿੰਘ ਹੈ। ਮੈਂ ਮੈਂ ਮੁਕਤਸਰ ਪ੍ਰਾਈਵੇਟ ਕਾਲਜ ਯੂਨੀਅਨ ਦਾ ਪ੍ਰਧਾਨ ਹਾਂ ਜੀ।
ਕੀ ਕਾਰਨ ਹੈ ਕਿ ਜਿਹੜਾ ਰੋਸ ਪ੍ਰਦਰਸ਼ਨ ਕਰਦੇ ਹੋ?
ਇਹ ਬਾਈ ਜੀ, ਜਿਹੜਾ ਅਮਿਤ ਸ਼ਾਹ ਜੀ ਨੇ, ਬੀਜੇਪੀ ਸਰਕਾਰ ਨੇ ਜੋ ਕਾਨੂੰਨ ਲਾਗੂ ਕੀਤੇ, ਕਾਲੇ ਕਾਨੂੰਨ ਲਾਗੂ ਕੀਤੇ ਆ, ਅਸੀਂ ਅੱਜ ਸਾਰੇ ਡਰਾਈਵਰ ਵੀਰ ਇਕੱਠੇ ਹੋਏ ਆ। ਉਸ ਕਾਨੂੰਨ ਨੂੰ ਰੱਦ ਕਰਾਉਣ ਦੇ ਵਿੱਚ ਸਾਡਾ ਭਾਈਚਾਰਾ ਡਰਾਈਵਰ ਏਕਤਾ ਜਿੰਦਾਬਾਦ।
ਇਹ ਕਾਨੂੰਨਾਂ ਦੇ ਵਿੱਚ ਕੀ ਹੈਗਾ ਵੀ ਜਿਹੜਾ ਜਿਹੜਾ ਤੁਹਾਨੂੰ ਲੱਗਦਾ ਵੀ ਨਹੀਂ ਲਾਗੂ ਹੋਣਾ ਚਾਹੀਦਾ?
ਵੇਖੋ ਜੀ, ਐਕਸੀਡੈਂਟ ਤਾਂ ਪਹਿਲਾਂ ਵੀ ਹੁੰਦੇ ਸੀਗੇ। ਕੋਈ ਐਕਸੀਡੈਂਟ ਕੋਈ ਡਰਾਈਵਰ ਵੀਰ ਕੋਈ ਜਾਣ ਕੇ ਨਹੀਂ ਕਰਦਾ ਗਾ, ਠੀਕ ਹੈ ਜੀ। ਮਾਲਕ ਵੀ ਗੱਡੀਆਂ ਚਲਾਉਂਦੇ, ਉਹਨਾਂ ਤੋਂ ਵੀ ਐਕਸੀਡੈਂਟ ਹੁੰਦੇ ਆ। ਇਹ ਕੋਈ ਅੱਜ ਤਾਂ ਪਹਿਲਾਂ ਕੋਈ ਨਵਾਂ ਹੈ ਨੀ ਗਾ। ਤੇ ਪਰ ਗੱਲ ਇਹ ਆ ਵੀ ਜਦੋਂ ਅਨ ਐਕਸੀਡੈਂਟ ਹੁੰਦਾ, ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ। ਜੇ ਅਸੀਂ ਹੈਲਪ ਵੀ ਕਰਦੇ ਆ ਤਾਂ ਵੀ ਸਾਨੂੰ ਉਹੀ ਸਜ਼ਾ ਤੇ ਜੁਰਮਾਨੇ ਪਾਏ ਜਾਂਦੇ ਆ। ਜੇ ਅਸੀਂ ਛੱਡ ਕੇ ਜਾਂਦੇ ਆ ਤਾਂ ਵੀ ਸਾਨੂੰ ਸਜ਼ਾ ਦਿੱਤੀਆਂ। ਅਸੀਂ ਦਸ ਦਸ ਲੱਖ ਰੁਪਏ ਕਿਵੇਂ ਭਰ ਸਕਦੇ ਆ? ਠੀਕ ਹੈ, ਜਿਹੜੇ ਗੱਡੀਆਂ ਹੁਣ ਕੱਢਦੇ ਨਵੀਆਂ ਇੰਸ਼ੋਰੈਂਸ ਹੋਣ ਦੇ ਨਾਲ, ਫਿਰ ਇੰਸ਼ੋਰੈਂਸ ਕਿਉਂ ਲਾਗੂ ਕਰਦੇ ਆ?
ਜੇਕਰ ਉੱਥੇ ਰੁਕ ਕੇ ਤੁਸੀਂ ਹੈਲਪ ਕਰਦੇ ਹੋ, ਕੋਈ ਕੀ ਡਰ ਕੀ ਰਹਿੰਦਾ?
ਡਰ ਕੀ, ਸਾਨੂੰ ਪਬਲਿਕ ਮਾਰ ਦੂਗੀ। ਅਸੀਂ ਰੋਕ ਕੇ ਹੈਲਪ ਕਰਦੇ ਆ, ਬੰਦੇ ਨੂੰ ਚੱਕਦੇ ਆ, ਠੀਕ ਹੈ ਜੀ, ਤੇ ਆਪਾਂ ਨੂੰ ਕੀ ਗਾਰੰਟੀ ਵੀ ਬੰਦੇ ਨੂੰ ਛੱਡਣਗੇ? ਉਸ ਤੋਂ ਪਹਿਲਾਂ ਕੀ ਪਤਾ ਉਹ ਮਰੇ ਨਾ ਮਰੇ, ਦੂਜੇ ਬੰਦੇ ਨੂੰ ਮਾਰ ਦੇਣ ਉਹਨੂੰ।
ਉਹ ਕਹਿੰਦੇ ਆ ਕਿ ਵੀ ਜੇਕਰ ਮੰਨ ਲਓ ਤੁਹਾਨੂੰ ਕੋਈ ਹੱਥ ਲਾਉਂਦਾ, ਜੇ ਕੋਈ ਮਾਰਕਟਾਈ ਡਰਾਈਵਰ ਦੀ ਕਰਦਾ, ਉਹਦੇ ਵਿੱਚ ਵੀ ਉਹਦੇ ਕਾਨੂੰਨ ਦੇ ਵਿੱਚ ਹੈਗਾ ਕਿ ਉਹਨਾਂ ਨੂੰ ਵੀ ਸਜ਼ਾ ਮਿਲੂਗੀ।
ਵੇਖੋ ਜੀ, punjab sarkar ਦਾ ਕੋਈ ਬਿਆਨ ਨਹੀਂ ਆਇਆ ਹਜੇ। ਮੈਂ ਸੀਐਮ ਸਾਹਿਬ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਹਜੇ ਤੱਕ ਕੋਈ ਬਿਆਨ ਨਹੀਂ ਆਇਆ ਉਹਨਾਂ ਦਾ। ਇਹ ਸੀਐਮ ਸਾਹਿਬ ਨੇ ਪਹਿਲਾਂ ਲਾਗੂ ਕੀਤਾ ਸੀਗਾ ਵੀ ਕੋਈ ਘਾਇਲ ਬੰਦੇ ਰੋਡ ਤੇ ਚੱਕਦੇ ਆ ਤੇ ਉਹਨਾਂ ਨੂੰ ਇਨਾਮ ਦਿੱਤਾ ਜਾਊਗਾ, ਸ਼ਾਬਾਸ਼ ਦਿੱਤੀ ਜਾਊ, ਪਰ ਇਹੋ ਜਿਹਾ ਕੋਈ ਬਿਆਨ ਨਹੀਂ ਅਜੇ।
ਸੈਂਟਰ ਗੌਰਮੈਂਟ ਦਾ।
ਸੈਂਟਰ ਗੌਰਮੈਂਟ ਦਾ ਵੀ ਇਹੀ ਆ ਵੀ ਸਜ਼ਾਵਾਂ ਹੀ ਆ, ਪਰ ਰਾਹਤ ਕੋਈ ਨਹੀਂ ਦਿੱਤੀ।
ਇਹ ਹੁਣ ਪ੍ਰਦਰਸ਼ਨ ਕਿੰਨਾ ਚਿਰ ਆ- ਰਹੂਗਾ?
ਸਾਡਾ ਪ੍ਰਦਰਸ਼ਨ ਜੀ ਅ, ਰਹੂਗਾ, ਲਗਾਤਾਰ ਚੱਲੂਗਾ। ਜਿੰਨਾ ਚਿਰ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਓਨਾ ਚਿਰ ਏਕਾ ਕਰਕੇ ਰੱਖਾਂਗੇ ਜੀ।